ਸਾਰਿਆਂ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਮੇਰੇ ਪੰਜਾਬ 'ਚ ਵਸਦੇ ਵੀਰਾਂ ਨੂੰ। ਅੱਜ ਤੁਹਾਨੂੰ ਇਹੋ ਜਿਹਾ ਪ੍ਰੇਮੀ ਜੋੜਾ ਦਿਖਾਉਣਾ ਜਿਹੜੇ ਨੇ ਸੱਤਰ ਸਾਲ ਦੇ ਬੰਦੇ ਨੇ ਤੀਹ ਸਾਲ ਦੀ ਕੁੜੀ ਨਾਲ ਵਿਆਹ ਕਰਾਇਆ। ਆਜੋ ਮਿਲਦੇ ਆ, ਕੈਮਰਾਮੈਨ ਫੋਕਸ ਕਰੋ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ ਤੁਸੀਂ ਵਿਆਹ ਕਰਾਇਆ, ਗੱਲ ਸੁਣ ਚਾਹੀਏ ਪੰਜਾਬ ਦੇ ਵਿੱਚ ਤੀਹ ਸਾਲਾਂ ਦੀ ਕੁੜੀ ਨਾਲ।
ਬਾਈ ਮੈਨੂੰ ਐਂ ਦੱਸ ਵੀ ਤੈਨੂੰ ਭੇਜਿਆ ਕਿਹਨੇ ਆ ਪਹਿਲਾਂ?
ਬਾਈ ਜੀ ਅਸੀਂ ਪੱਤਰਕਾਰ ਹੁੰਨੇ, ਸਾਡਾ ਡਿਊਟੀ ਹੈ, ਸਾਡੀ ਸਾਡਾ ਪੰਜਾਬ ਦੇ ਵਿੱਚ ਮੁੱਦਿਆਂ ਨੂੰ ਚੱਕਣਾ ਸਾਡੀ ਜ਼ਿੰਮੇਵਾਰੀ ਹੈ।
ਤੇਰੀ ਜ਼ਿੰਮੇਵਾਰੀ ਹੈ ਤਾਂ ਫਿਰ ਤਾਂ ਐ ਨਹੀਂ ਹੈਗਾ ਬਜ਼ੁਰਗਾਂ ਬਾਰੇ ਨਹੀਂ ਖਿਆਲ ਕਰਦਾ, ਫਿਰ ਰੋਟੀ ਖਾਂਦੇ ਚੰਗੇ ਨਹੀਂ ਲੱਗਦੇ ਤੈਨੂੰ?
ਨਹੀਂ ਬਾਈ ਜੀ ਤੁਹਾਡੇ ਹੀ ਉਮਰ ਤੇ ਆ ਕੁੜੀ ਦੀ ਉਮਰ ਕੋਈ ਮਜਬੂਰ ਕੀਤੀ ਹੋਵੇ। ਮੈਡਮ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮੈਡਮ ਜੀ ਤੁਹਾਨੂੰ ਇਹ ਬੰਦੇ ਨੇ ਮਜਬੂਰ ਕੀਤਾ ਜੀ?
ਨਹੀਂ ਜੀ।
ਹੁਣ ਪੁੱਛ, ਤੇਰਾ ਢਿੱਡ ਢਿੱਡ ਦੁਖਦਾ ਤੇਰਾ?
ਨਹੀਂ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਪੰਜਾਬੀਓ, ਕੁੜੀ ਇੰਨੀ ਸਹਿਮੀ ਹੋਈ ਹੈ ਕਿ ਕੁੜੀ ਨੇ ਮੂੰਹ ਬੰਨਿਆ ਹੋਇਆ, ਕੁੜੀ ਦਾ ਬੋਲ ਵੀ ਨਹੀਂ ਨਿਕਲ ਰਿਹਾ। ਬਾਈ ਜੀ ਤੁਸੀਂ ਕੁੜੀ ਨੂੰ ਡਰਾਇਆ ਹੋਇਆ ਹੈ।
ਤੂੰ ਡਰਾਇਆ ਆ ਕੇ?
ਨਹੀਂ, ਆਪਣਾ ਕੋਈ ਡਰਾਉਣ ਦਾ ਮਕਸਦ
ਮੇਰੇ ਨਾਲ ਮੇਰੇ ਮੇਰੇ ਕੋਲੇ ਕੋਈ ਭੋਰਾ ਨਹੀਂ ਡਰਦੀ, ਵਧੀਆ ਮੇਰੀ ਸਹਿਮਤੀ ਨਾਲ ਗੱਲ ਹੋਈ ਆ, ਪੁੱਛ।
ਦੱਸੋ ਮੈਡਮ ਜੀ।
ਹਾਂਜੀ।
ਫੇਰ
ਨਹੀਂ ਨਹੀਂ ਤੁਸੀਂ ਮਤਲਬ ਇਹ ਚਲੋ ਗੱਲਾਂ ਸਾਰੀਆਂ ਹੋ ਜਾਣਗੀਆਂ, ਸਾਨੂੰ ਵੀ ਪਤਾ ਵੀ ਦੱਬ ਕੇ ਕਰਿਆ ਹੈ ਵਿਆਹ, ਕੁੜੀ ਦੀ ਮਜਬੂਰੀ ਹੋ ਸਕਦੀ ਹੈ। ਪਰ
ਨਾ ਮੈਂ ਚੱਕ ਕੇ ਲੈ ਗਿਆ ਸੀ ਇਹਨੂੰ, ਕਬਜ਼ਾ ਕੀਤਾ ਇਹਦੇ ਤੇ।
ਬਾਈ ਜੀ ਬਾਈ ਜੀ ਚੱਕਣ ਦਾ ਮਤਲਬ ਨਹੀਂ ਮੈਂ ਕਹਿੰਦਾ, ਪਰ ਫੇਰ ਵੀ ਤੁਸੀਂ ਆਪਦੀ ਦਾੜੀ ਕੰਨੀ ਦੇਖ ਸਕਦੇ ਹੋ।
ਦਾੜੀ ਬਣੀ, ਦਾੜੀ ਆ, ਮੇਰੀ ਗੱਲ ਸੁਣ, ਤੂੰ ਦਾੜੀ ਨਾ ਪਰਖ ਮੇਰੀ। ਹਾਂ ਮੇਰੀ ਗੱਲ ਸੁਣ ਲੈ, ਮੇਰੀ ਮਜਬੂਰੀ ਸੀਗੀ, ਮੈਂ ਇਹਨੂੰ ਸਾਰੀ ਗੱਲ ਦੱਸ ਕੇ ਵਿਆਹ ਫੇਰ ਵਿਆਹ ਕਰਾਇਆਗਾ।
ਨਹੀਂ ਮੈਂ ਨਹੀਂ ਕਹਿੰਦਾ ਬਾਈ ਜੀ ਦਾੜੀ ਦੀ ਗੱਲ ਨਹੀਂ, ਮੈਂ ਇਹ ਕਹਿਣਾ ਚਾਹੁੰਦਾ ਤੁਹਾਨੂੰ ਵੀ ਤੁਹਾਡੇ ਪੋਤੇ ਹੋ ਰਹੇ ਨੇ, ਤੁਹਾਡੇ ਨੂੰਹਾਂ ਆ ਰਹੀਆਂ ਨੇ, ਫੇਰ ਵੀ ਤੁਸੀਂ ਵਿਆਹ ਕਰਾਇਆ ਇਹ।
ਯਾਰ ਮੇਰੀ ਗੱਲ ਸੁਣ ਪੱਤਰਕਾਰਾ, ਪਾਸੇ ਪਹਿਲਾਂ ਇਹਨੂੰ ਪਾਸੇ ਕਰਕੇ ਗੱਲ ਕਰ ਮੇਰੇ ਨਾਲ।
ਬਾਈ ਜੀ ਸਾਡੇ ਕੋਲੇ ਲਾਇਸੈਂਸ ਹੈ, ਸਾਡੇ ਕੋਲੇ ਪਰਮਿਸ਼ਨ ਹੈ ਜੀ।
ਨਾ ਲਾਇਸੈਂਸ ਆ ਫਿਰ ਤੂੰ ਇਹਨੂੰ ਮੇਰੇ ਮੂੰਹ 'ਚ ਦੇਣਾ ਹੈ।
ਨਹੀਂ ਅਸੀਂ ਦੇ ਸਕਦੇ ਹਾਂ ਜੀ, ਅਸੀਂ ਅਸੀਂ ਪੰਜਾਬ 'ਚ ਰਹਿੰਦੇ ਹਾਂ ਜੀ, ਅਸੀਂ ਪੰਜਾਬ ਦੇ ਨਾਗਰਿਕ ਦਾ।
ਪੰਜਾਬ 'ਚ ਰਹਿਣਾ, ਮੈਂ ਮੈਂ ਕਿਹੜਾ ਹਿੰਦੁਸਤਾਨ 'ਚ ਰਹਿਣਾ, ਮੈਂ ਵੀ ਮੈਂ ਪੰਜਾਬ 'ਚ ਹੀ ਰਹਿਣਾ, ਮੈਂ ਕਿਹੜਾ ਬਾਹਰੋਂ ਆਇਆ ਮੈਂ ਇੱਥੋਂ, ਮੈਨੂੰ ਹੈ ਨਾ ਪਾਸੇ ਰੱਖ ਇਹਨੂੰ ਮਾੜਾ ਜਿਹਾ ਗੱਲ।
ਕੋਈ ਗੱਲ ਨਹੀਂ ਵੀਰ ਜੀ, ਅਸੀਂ ਦੂਰ ਰੱਖ ਲਾਂਗੇ, ਕੋਈ ਗੱਲ ਨਹੀਂ। ਮੈਡਮ ਜੀ ਤੁਸੀਂ ਦੱਸੋ ਜੀ ਦੋ ਗੱਲਾਂ ਕੋਈ।
ਪਹਿਲਾਂ ਤੂੰ ਮੇਰੇ ਨਾਲ ਗੱਲ ਕਰ, ਤੂੰ ਇਹਦੇ ਨਾਲ ਬਾਰ-ਬਾਰ ਇਹਦੇ ਮੂੰਹ ਉਹ ਕਰੀ ਜਾਂਦਾ।
ਨਹੀਂ ਅਸੀਂ ਮੈਡਮ ਨਾਲ ਜੀ ਗੱਲ ਕਰ ਸਕਦੇ ਹਾਂ, ਕੋਈ ਡਰਾਈ ਹੋਵੇ ਕੁੜੀ। ਮੈਡਮ ਜੀ ਤੁਸੀਂ ਸੱਚ ਦੱਸੋ ਜੀ, ਤੁਸੀਂ ਖੁੱਲ ਕੇ ਬੋਲੋ।
ਡਰਨਾ ਨਹੀਂ ਜਮਾ ਤੂੰ। ਹਾਂ ਹਾਂ ਦੱਸ ਗੱਲ ਕੀ ਆ।
ਇਹੀ ਇਹੀ ਦੱਸਣਗੇ।
ਨਹੀਂ ਫੇਰ ਵੀ ਥੋੜਾ ਮੋਟਾ ਤਾਂ ਦੱਸ ਹੀ ਸਕਦੇ ਹੋ ਜੀ।
ਓਏ ਸੰਗਦੀ ਐ, ਗੱਲ ਸੁਣ ਲੈ, ਨਿਆਣੀ ਐ ਹਜੇ।
ਨਹੀਂ ਸੰਗ ਨੂੰ ਕਿਹੜਾ ਇਹਦੇ ਜੀ ਤੰਦੂਆ ਪਿਆ ਹੈ?
ਕਮਾਲ ਕਰੀ ਜਾਂਦਾ ਯਾਰ ਤੂੰ।
ਨਹੀਂ ਫਿਰ ਤੰਦੂਆ ਥੋੜੀ ਪਿਆ ਜੀ, ਦੱਸਣ ਨੂੰ ਗੱਲ ਦੱਸ ਸਕਦੀ ਹੈ ਇਹ ਇਹ ਕੀ ਗੱਲ ਹੈ?
ਪੁੱਛ ਲੈ ਫਿਰ, ਪੁੱਛ ਲੈ।
ਦੱਸੋ ਮੈਡਮ ਜੀ, ਤੁਸੀਂ ਜ਼ਮੀਨ ਦੇ ਲਾਲਚ ਨੂੰ ਵਿਆਹ ਕਰਾਇਆ? ਤੁਹਾਡੇ ਕੋਲੇ ਜ਼ਮੀਨ ਕਿੰਨੀ ਹੈ ਬਾਈ ਜੀ?
ਮੇਰੇ ਕੋਲੇ ਸਤਾਰਾਂ ਕਿੱਲੇ ਜ਼ਮੀਨ ਦੇ ਆ ਬਾਈ।
ਬਾਈ ਜੀ ਤੁਸੀਂ ਦੇਖ ਸਕਦੇ ਹੋ ਪੰਜਾਬੀਓ, ਜਿਹੜੇ ਬੰਦੇ ਕੋਲੇ ਜ਼ਮੀਨ ਹੋਵੇ ਕਹਿੰਦੇ ਉਹ ਬੰਦਾ ਵਿਆਹ ਕਰਾ ਸਕਦਾ। ਬਾਈ ਜੀ ਕੋਲੇ ਸਤਾਰਾਂ ਕਿੱਲੇ ਜ਼ਮੀਨ ਦੇ ਨੇ। ਤੇ ਮੈਂ ਕਹਿੰਦਾ, ਮੈਂ ਦੱਸਣਾ ਚਾਹੁੰਦਾ ਤੁਹਾਨੂੰ, ਨਰਮੇ ਦੇ ਫੁੱਟ ਵਰਗੀ ਜਨਾਨੀ ਬਾਈ ਜੀ ਲੈ ਰਿਹਾ, ਨਰਮੇ ਦੇ ਫੁੱਟ ਵਰਗੀ।
ਫੇਰ ਫਿਰ ਤੇਰੇ ਕਿਉਂ ਦਰਦ ਹੋਈ ਜਾਂਦਾ? ਮੈਂ ਤੈਨੂੰ ਬਾਰ-ਬਾਰ ਕਹੀ ਜਾਂਦਾ ਤੂੰ
ਬਾਈ ਜੀ ਦਰਦ ਤਾਂ ਹੋ ਰਿਹਾ, ਸਾਡੇ ਵਿਆਹ ਨਹੀਂ ਹੋਏ, ਅਸੀਂ ਪੱਤਰਕਾਰ ਬਣ ਗਏ।
ਨਾ ਤੇਰਾ ਵਿਆਹ ਨਹੀਂ ਹੋਇਆ ਫਿਰ ਮੈਂ ਮੈਂ ਵਿਚੋਲਾ ਬਣਾ ਹੁਣ?
ਬਾਈ ਜੀ ਅਸੀਂ ਬੀਏ ਕੀਤੇ, ਅਸੀਂ ਪੜ੍ਹਾਈਆਂ ਕੀਤੀਆਂ ਨੇ, ਐਮਏ ਕੀਤੀਆਂ ਨੇ, ਤੁਸੀਂ ਸਾਡੀਆਂ ਜਨਾਨੀਆਂ ਲੈ ਕੇ ਜਾਂਦੇ ਹੋ, ਸਾਨੂੰ ਹਰਖ ਆਊਗਾ।
ਲੈ ਕੇ ਜਾਣ, ਅਸੀਂ ਜ਼ਮੀਨਾਂ ਬਣਾਈਆਂ ਪਹਿਲਾਂ ਤਾਂ ਆਉਂਦੀਆਂ ਭਾਈ ਜਨਾਨੀਆਂ ਸਾਡੇ ਕੋਲੇ, ਐਵੇਂ ਨਹੀਂ ਆਉਂਦੀਆਂ।
ਬਾਈ ਜੀ ਜ਼ਮੀਨ ਸਾਡੇ ਕੋਲੇ ਵੀ ਹੈ,
ਫਿਰ ਤੇਰੇ ਕੋਲੇ ਫਿਰ ਤੇਰਾ ਨਹੀਂ ਹੋਇਆ ਵੀ ਕੋਈ ਘਾਟ ਹੋਊ ਤੇਰੇ 'ਚ।
ਨਹੀਂ, ਕਾਰਡ ਦਾ ਮਤਲਬ ਕੀ-
ਤੁਸੀਂ ਪੱਤਰਕਾਰੀ ਦੇ ਢੂਹੀ 'ਚ ਬੜੇ ਵੇ ਹੋ ਤੁਸੀਂ।
ਬਾਈ ਜੀ, ਫਿਰ ਅਸੀਂ ਕੀ ਕਰੀਏ ਹੁਣ? ਅਸੀਂ ਭੁੱਖੇ ਮਰ ਜਾਈਏ? ਸਾਨੂੰ ਨੌਕਰੀਆਂ ਨਹੀਂ ਮਿਲਦੀਆਂ, ਅਸੀਂ ਕੀ ਕਰੀਏ?
ਫਿਰ ਮੈਂ ਮੈਂ ਹੁਣ ਤੈਨੂੰ ਸਲਾਹ, ਮੇਰੀ ਸਲਾਹ ਲੈਣ ਆਇਆ ਤੂੰ?
ਬਾਈ, ਸਲਾਹ ਨਹੀਂ ਲੈਣਾ ਆ, ਤੁਸੀਂ ਸਾਡੇ ਹੱਕ ਦੀ ਜਨਾਨੀ ਲੈ ਗਏ। ਤੁਹਾਡੇ ਕੋਲ ਹੀ- ਤੁਹਾਡਾ ਪਹਿਲਾਂ ਵੀ ਵਿਆਹ ਹੋਇਆ।
ਤੇਰਾ ਨਾਮ ਲਿਖਿਆ ਇਹਦੇ ਤੇ।
ਬਾਈ, ਸ- ਕੀ ਪਤਾ ਨਾਂ ਵੀ ਲਿਖਿਆ ਹੋਵੇ।
ਉਹ ਤੂੰ ਵਗ ਜਾ, ਮੇਰੀ ਗੱਲ ਸੁਣ ਲੈ, ਇੱਥੇ ਹੋਰ ਨਾ ਕਿਤੇ ਖੇਤਾਂ 'ਚ ਮੈਨੂੰ ਮੈਂ ਬ- ਬੱਦਰੀ ਬਣਾ ਦੇਣਾ ਹੁਣ ਤੇਰੇ ਵਰਗੇ ਪੱਤਰਕਾਰਾਂ ਦੀ।
ਬਾਈ ਜੀ, ਸਾਡੇ ਕੋਲੇ ਪਰਮਿਸ਼ਨ ਹੈ, ਪੱਤਰਕਾਰ ਤੇ ਹੱਥ ਚੱਕਣਾ ਤਾਂ ਐ ਲਾ ਲਓ ਵੀ ਸਰਕਾਰ ਦੇ ਖਿਲਾਫ ਬੋਲਣਾ।
ਆਹ ਉਹ ਮੈਂ ਤੈਨੂੰ ਹਜੇ ਵੀ ਤੇਰੀ ਅਹ, ਉਹ ਕਰਦਾ, ਰਿਸਪੈਕਟ ਕਰਦਾ ਵੀ ਤੇਰੇ ਪੱਗ ਬੰਨੀ ਹੋਈ ਐ, ਨਹੀਂ ਮੈਂ ਇੱਥੇ ਢਾਹ ਲੈਂਦਾ ਤੈਨੂੰ ਫੜ ਕੇ ਮੈਂ। ਹਾਂ, ਤੂੰ ਮੇਰੀ ਤੂੰ ਤੂੰ ਮੇਰੀ ਘਰ ਵਾਲੀ ਦੀ ਬੇਇੱਜ਼ਤੀ ਕਰੀ ਜਾਂਦਾ, ਗੱਲ ਸੁਣ।
ਬਾਈ ਜੀ, ਮੈਂ ਗੱਲ ਦੱਸਣਾ ਚਾਹੁੰਦਾ, ਤੁਸੀਂ ਬਾ- ਮੇਰੇ ਨਾਲ ਤੁਸੀਂ ਮੇਰੇ ਨਾਲ ਬਦਤਮੀਜ਼ੀ ਨਾਲ ਗੱਲ ਨਹੀਂ ਕਰ ਸਕਦੇ। ਮੈਂ ਤੁਹਾਡੀ ਸਵੇਰੇ ਅਖਬਾਰ 'ਚ ਫੋਟੋ ਲਾ ਦੇਣੀ ਹੈ।
ਤੂੰ ਲਾ ਦੀ ਯਾਰ ਜਿਹੜੀ ਲਾਉਣੀ ਐ,
ਮੈਡਮ ਜੀ, ਤੁਸੀਂ ਖੁੱਲ ਕੇ ਬੋਲੋ, ਤੁਸੀਂ ਜਮੀ ਨਾ ਘਬਰੋ। ਤੁਸੀਂ ਮ- ਤੁਸੀਂ ਮੈਨੂੰ ਆਪਦੇ ਘਰ ਵਾਲੀ ਮੰਨੋ।
ਹੱਥ ਤਾਂ ਤੇਰੇ ਕੰਬੀ ਜਾਂਦੇ ਆ। ਆਹ ਉਹ ਤੂੰ ਪਰੇ ਹਟ
ਦੱਸੋ ਦ- ਮ- ਮਤਲਬ ਜੀ ਘਰ ਵਰਗਾ ਮੈਂਬਰ ਮੰਨੋ, ਘਰ ਵਰਗਾ। ਦੱਸੋ ਮੈਡਮ ਜੀ, ਕੋਈ ਗੱਲਬਾਤ ਦੱਸੋ ਜੀ, ਤੁ- ਤੁਹਾਡੀ ਸੈਟਿੰਗ ਕਿਵੇਂ ਹੋਈ ਜੀ?
ਕੀ ਦੱਸਿਆ ਜੀ? ਹੈਂ?
ਲੈ ਮੈਂ ਮੈਂ ਪਾਸੇ ਹੋ ਜਾਂਦਾ, ਲੈ ਕਰ ਲੈ ਕਰ ਲੈ ਲੈ ਸੁਣ ਲੈ ਸੁਣ ਲੈ, ਪੁੱਛ ਲੈ ਕੀ
ਨਾ ਨਾ, ਪਾਸੇ ਦਾ ਕਾਹਨੂੰ ਹੋਣਾ ਜੀ, ਪਾਸੇ ਦਾ ਕਾਹਨੂੰ ਹੋਣਾ। ਤੁਸੀਂ ਤੁਸੀਂ ਐਂ ਦੱਸੋ ਜੀ, ਤੁਹਾਡੀ ਸੈਟਿੰਗ ਕਿਵੇਂ ਹੋਈ?
ਸੈਟਿੰਗ ਕੀ ਦੱਸਾਂ ਜੀ ਮੈਂ?
ਦੱਸੋ ਜੀ, ਕੋਈ ਗੱਲ ਦੱਸੋ, ਤੁਹਾਡੀ ਸੈਟਿੰਗ ਮਤਲਬ ਵਿਆਹ ਕਿਵੇਂ ਕਰਾਇਆ, ਕੋਈ ਦੋ ਗੱਲਾਂ ਦੱਸੋ ਜੀ।
ਚੱਲ ਦੱਸ ਦੇ, ਕੋਈ ਨਹੀਂ,
ਨਾ ਪੁੱਛੋ ਜੀ।
ਨਾ ਨਾ, ਦ- ਦ- ਆਪਣੇ ਲੋਕ ਪੁੱਛਣਾ ਚਾਹੁੰਦੇ।
ਦੱਸ ਦੇ ਦੱਸ ਦੇ ਦੱਸ ਦੇ, ਕੋਈ ਨਹੀਂ ਕੋਈ ਨਹੀਂ, ਕੁਛ ਨਹੀਂ ਹੁੰਦਾ, ਦੱਸ ਦੇ।
ਬਸ ਜੀ ਜ਼ਮੀਨ ਦੇ ਲਾਲਚ ਕਰਾ ਲਿਆ।
ਕਿਉਂ ਦੇਖਿਆ?
ਨਹੀਂ, ਜ਼ਮੀਨ ਦੇ ਲਾਲਚ ਤਾਂ ਚਲੋ ਤੁਸੀਂ ਕਰਾ ਲਿਆ ਜੀ।
ਫੇਰ ਫੇਰ
ਤੁਸੀਂ ਮਿਲੇ ਕਿੱਥੇ ਜੀ?
ਹਾਂਜੀ,
ਪਹਿਲੀ ਵਾਰੀ ਕਿੱਥੇ ਮਿਲੇ?
ਤੂੰ ਮਾੜਾ ਇੱਧਰ ਪਾਸੇ ਹੋ ਕੇ ਖੜ ਮਾੜਾ ਜਿਹਾ।
ਮੇਲੇ ਤੇ,
ਕਿਹੜੇ ਮੇਲੇ ਤੇ ਜੀ?
ਸਪਾਰ ਦੇ ਤੇ।
ਸਪ- ਬਾਈ ਜੀ, ਦੇਖ ਸਕਦੇ ਹੋ, ਸਪਾਰ ਦੇ ਮੇਲੇ ਤੇ ਕੁੜੀ ਮਿਲੀ, ਤੇ ਅੱਗੇ ਕੀ ਹੋਇਆ ਜੀ?
ਫੇਰ
ਅੱਗੇ ਕੀ ਹੋਣਾ ਜੀ, ਇਹ ਮਿਲ ਗਏ ਜੀ।
ਹਾਂ। ਹਾਂ।
ਬਸ ਇ- ਇਹਨਾਂ ਨੇ ਕਿਹਾ ਕਿ ਵਿਆਹ ਕਰਾ ਲਓ, ਮੈਂ ਮੰਨ ਗਈ ਜੀ।
ਫੇਰ
ਬਾਈ ਜੀ, ਦੇਖ ਸਕਦੇ ਹੋ ਤੁਸੀਂ ਪੰਜਾਬੀਓ, ਜੇ ਤੁਸੀਂ ਵੀ ਘਾਬਰਦੇ ਹੋ ਤਾਂ ਤੁਸੀਂ ਵੀ ਕਿਸੇ ਕੁੜੀ ਨੂੰ ਕਹਿ ਸਕਦੇ ਹੋ ਵੀ ਮੇਰੇ ਨਾਲ ਵਿਆਹ ਕਰਾ ਲੈ, ਤਾਂ ਕੁੜੀ ਵੀ ਮੰਨ ਚੁੱਕੀ ਮੰਨ ਸਕਦੀ ਹੈ, ਮੇਰਾ ਮਤਲਬ। ਤੇ ਤੁਸੀਂ ਦੱਸੋ ਮੈਡਮ ਜੀ, ਫਿਰ ਹੋਰ ਕੋਈ ਗੱਲ ਹੈ? ਫਿਰ ਸਾਡੇ ਬਾਰੇ ਵੀ ਦੱਸੋ ਜੀ ਕੋਈ ਦੋ ਵਿਚਾਰ।
ਹੋਰ ਹੁਣ ਤੈਨੂੰ ਕੀ ਦੱਸਾਂ ਮੈਂ?
ਕਿਉਂ? ਹਾਂ ਪੁੱਛ ਲੈ
ਹੁਣ ਤੂੰ ਚੁੱਪ ਕਰ ਜਾ।
ਮੈਡਮ ਜੀ, ਤੁਸੀਂ ਮੇਰੇ ਨਾਲ ਉੱਚੀ ਗੱਲ 'ਚ ਬਾਤ ਨਹੀਂ ਕਰ ਸਕਦੇ ਜੀ।
ਪੁੱਛ ਲੈ। ਆਹੋ ਤੇ ਜੇ ਇਹ ਚੁੱਪ ਹੈ ਵੀ ਇਹਦਾ ਮਤਲਬ ਸਿਰ ਤੇ ਚੜਦਾ ਉਹਨਾਂ ਤੂੰ ਯਾਰ।
ਹੋਰ ਕੀ ਕਰ ਸਕਦੇ ਮੈਂ? ਘੰਟਾ ਹੋ ਗਿਆ ਚੁੱਪ ਕਰੀ ਨੂੰ।
ਮੈਂ ਮੈਂ ਮੇਰੇ ਕੋਲੇ ਜੀ ਪਰਮਿਸ਼ਨ ਹੈ, ਮੇਰੇ ਕੋਲੇ ਕਾਰਡ ਹੈ ਜੀ, I card ਹੈ। ਮੈਂ ਤੁਹਾਨੂੰ ਦੱਸਦਾ, ਮੈਨੂੰ ਸਰਕਾਰ
ਮੇਰੀ ਗੱਲ ਸੁਣ ਲੈ, ਮੈਂ ਗੋਲੀ ਕੱਢ ਦੂੰ ਵਿੱਚ ਦੀ, ਮਰੀ ਜਾਂਦਾ ਭਕਾਈ।
ਗੱਲ ਸੁਣ, ਤੇਰੀ
ਹਾਂ
ਤੇਰੀ ਪਰਮਿਸ਼ਨ ਦੀ ਆਈ ਸੀ ਦਿੱਤਾ ਸੀ, ਇੱਥੇ ਗੋਲੀ ਕੱਢ ਤੂੰ ਪਲੇਗ ਦੇ ਜਾਣਾ ਨਾ ਮੈਨੂੰ ਮਰਵਾਏਗਾ ਨਾ ਆਪ ਮਰੇਗਾ। ਜਾ ਵਗ ਜਾ, ਵਗ ਜਾ।
ਨਹੀਂ, ਤੁਸੀਂ ਗੋਲੀ, ਤੁਸੀਂ ਹੁਣ ਗੋਲੀ ਲਵੇ ਰੱਖਿਓ ਜੀ, ਮੈਂ ਤੁਹਾਨੂੰ ਦੂਰੀ ਵਾਰ ਮਿਲੂਗਾ।
ਹਾਂ, ਪੁੱਛ ਪੁੱਛ ਪੁੱਛ।
ਤੁਸੀਂ ਆਪਦੀ ਗੋਲੀ ਲਵੇ ਰੱਖਿਓ, ਮੈਂ ਤੁਹਾਡੇ ਤੇ ਪਰਚਾ ਆਪ ਕਰਾਉਂਗਾ।
ਤੂੰ ਡਰ, ਤੂੰ ਤੂੰ ਖੜ ਜਾ ਤੂੰ।
ਹਾਂ, ਹੁਣ ਭੱਜਦੇ ਕਿਉਂ?
ਹਾਂ, ਕਿਉਂ ਭੱਜਦਾ?
ਖੜੋ ਫਿਰ, ਖੜੋ ਖੜੋ ਖੜੋ।
ਮੈਂ ਜਮਾ ਨੀ, ਮੈਂ ਨਹੀਂ ਭੱਜਦਾ, ਖੜ।
ਮੈਂ ਤੁਸੀਂ ਦੇਖ ਲਿਆ ਚਲੋ ਪੰਜਾਬੀ, ਕੁੜੀ ਭੱਜਦੀ ਹੋਈ, ਬੰਦੇ ਦੀ ਬਾਹ ਫੜ ਕੇ ਭੱਜਦੀ ਹੋਈ ਹੈ, ਦੇਖੋ ਜਨਾਨੀ ਭੱਜਦੀ ਹੈ। ਤੇ ਮੈਂ ਦੱਸਣਾ ਚਾਹੁੰਦਾ ਸਰਕਾਰ ਨੂੰ, ਮੇਰੇ ਗੋਲੀ ਮਾਰਨ ਦੀ, ਮਤਲਬ ਗੋਲੀ ਮਾਰਨ ਦੀ ਮੈਨੂੰ ਧਮਕੀ ਦਿੱਤੀ ਗਈ ਹੈ ਮੇਰੇ। ਜੇ ਕੱਲ ਨੂੰ ਮੈਨੂੰ ਕੁਛ ਹੁੰਦਾ ਹੈ, ਤਾਂ ਤੁਸੀਂ ਪੰਜਾਬ 'ਚ ਵੱਸਦੇ ਹੋ ਤਾਂ ਆਹ ਬੰਦੇ ਨੂੰ ਕਾਬੂ ਕੀਤਾ ਜਾਵੇ। ਉਹ ਭੱਜੇ ਜਾ ਰਹੇ ਨੇ। ਤੁਸੀਂ ਕੈਮਰਾਮੈਨ ਜੀ, ਤੁਸੀਂ ਦੇਖ ਸਕਦੇ ਹੋ, ਮਰੇ ਦਿਖਾਓ ਜੀ ਫੋਕਸ। ਇਹ ਬੰਦਾ ਮੇਰੀ ਮੌਤ ਦਾ ਜ਼ਿੰਮੇਵਾਰ ਹੈ ਜੀ। ਤੇ ਆਪਣੀਆਂ ਵੀਡੀਓ ਦੇਖਣ ਵਾਸਤੇ ਤੁਹਾਡਾ ਧੰਨਵਾਦ ਜੀ। ਤੁਸੀਂ ਮੈਨੂੰ ਪਿਆਰ ਦਿੰਦੇ ਰਹੋ, ਮੈਂ ਤੁਹਾਡੇ ਵਾਸਤੇ ਐਂ ਫਨੀ ਫਨੀ ਕਨਸੈਪਟ ਲਿਆਉਂਦਾ ਰਹੂੰਗਾ। ਉਹ ਮੇਰੇ ਮਿੱਤਰ ਜੀ ਨੇ ਕੁਲਦੀਪ ਜੀ ਤੇ ਬਲਜੀਤ ਮੇਰੀ ਭੈਣ ਹੈ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਪੰਜਾਬੀਓ, ਤੁਸੀਂ ਬਸ ਐਂ ਹੀ ਪਿਆਰ ਦਿਓ, ਆਪਾਂ ਐਂ ਸੋਹਣੀਆਂ ਸੋਹਣੀਆਂ ਵੀਡੀਓ ਤੁਹਾਡੇ ਵਾਸਤੇ ਬਣਾਉਂਦੇ ਰਹਾਂਗੇ। ਇਹ ਕੋਈ ਕੋਈ ਉਹ ਨਹੀਂ ਹੈਗਾ ਵੀ ਕਿਸੇ ਨੇ ਵਿਆਹ ਕਰਾਇਆ, ਇਹ ਮੇਰਾ ਆਪਦਾ ਮਿੱਤਰ ਹੈ, ਆਪਦੀ ਮੇਰੀ ਭੈਣ ਹੈ ਉਹ। ਅਸੀਂ ਇੱਕ ਫਨੀ ਕਨਸੈਪਟ ਬਣਾਇਆ ਤੇ ਐਂ ਇਹ ਸਾਡਾ ਚੈਨਲ ਹੈ ਦੁਬਈ ਵਾਲਾ ਮੋੜ, ਤੇ ਜਿਹਨੂੰ ਸਾਧ ਜੱਟ ਨਾਲ ਚਾ- ਜਾਣਿਆ ਜਾਂਦਾ ਹੈ। ਤੁਸੀਂ ਸਾਧ ਜੱਟ ਕਰਕੇ ਮਤਲਬ ਸਰਚ ਕਰ ਲਓ, ਚਾਹੇ ਦੁਬਈ ਵਾਲਾ ਮੋੜ ਕਰ ਲਓ। ਤੇ ਧੰਨਵਾਦ।